ਮੁੱਦਾ ਭਖ ਗਿਆ ਹੈ ਮਿੱਤਰੋ, ਬੁਲਟ ਅਤੇ ਜੱਗੂ ਦੇ ਪੰਗੇ ਤੋਂ ਬਾਅਦ ਲੋਕਾਂ ਦੀ ਰਾਏ ਸਾਹਮਣੇ ਆਈ ਹੈ। ਲੋਕ ਕਹਿੰਦੇ ਆ ਵੀ ਕਬੱਡੀ ਨੂੰ ਤਾਂ ਨਾ ਬਦਨਾਮ ਕਰੋ, ਅੱਜ ਕੱਲ੍ਹ ਕਬੱਡੀ ਰਹਿ ਕਿੱਥੇ ਗਈ ਆ। ਇੱਕ ਵੀਰ ਨੇ ਬਹੁਤ ਹੀ ਵਧੀਆ ਗੱਲ ਕੀਤੀ ਆ, ਉਹਦੀ ਵੀਡੀਓ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ।
ਇੱਕ ਛੋਟੀ ਜਿਹੀ ਗਲਤੀ ਨੇ ਐਡਾ ਬੜਾ ਕੱਪ, ਐਡੇ ਬਜਟ ਦਾ ਕੱਪ ਖਰਾਬ ਕਰਕੇ ਰੱਖਤਾ। ਜੱਗੂ ਨੇ ਤੇ ਬੁਲਟ ਨੇ, ਦੋਹਾਂ ਨੇ ਖਰਾਬ ਕਰਿਆ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਪਰ ਬੁਲਟ ਨੇ ਅੱਜ ਬੋਲ ਕੇ ਮਾਫੀ ਜ਼ਰੂਰ ਮੰਗ ਲਈ ਆ ਤੇ ਸਾਰਿਆਂ ਨੂੰ, ਪੇਜਾਂ ਵਾਲਿਆਂ ਨੂੰ ਬੇਨਤੀ ਵੀ ਕਰੀ ਆ ਵੀ ਉਸ ਕੱਪ ਦੀਆਂ ਹੁਣ ਵੀਡੀਓ ਚਲਾਉਣੀਆਂ ਬੰਦ ਕਰ ਦਿਓ। ਮੈਂ ਵੀ ਇਸ ਚੀਜ਼ ਦੇ ਹੱਕ 'ਚ ਹਾਂ ਵੀ ਉਸ ਕੱਪ ਦੀਆਂ ਵੀਡੀਓ ਚਲਾਉਣੀਆਂ ਜ਼ਰੂਰ ਬੰਦ ਕਰ ਦਿਓ। ਜੋ ਹੋਇਆ ਉਸ ਲੜਾਈ ਨੂੰ ਬੰਦ ਕਰ ਦਿਓ। ਜਿੰਨੀਆਂ ਪੈ ਗਈਆਂ ਠੀਕ ਆ, ਸਾਡੇ ਪੇਜ ਤੋਂ ਵੀ ਪੰਜ ਸੱਤ ਪਈਆਂ ਹੋਈਆਂ ਨੇ, ਸਾਡੇ YouTube page ਤੋਂ ਵੀ ਪੰਜ ਸੱਤ ਪਈਆਂ ਹੋਈਆਂ ਨੇ। ਪਰ ਇਹ ਜ਼ਰੂਰ ਕਹਿਣਾ ਚਾਹੁੰਦਾ, ਜੇਕਰ ਕਬੱਡੀ ਬਚਾਉਣੀ ਆ, ਜੇਕਰ ਕਬੱਡੀ ਨੂੰ ਲੰਬਾ ਸਮਾਂ ਲੈ ਕੇ ਜਾਣਾ ਵਾ, ਜੇਕਰ ਆਪਣੇ ਜਵਾਕਾਂ ਨੂੰ ਕਬੱਡੀ ਖਿਡਾਉਣੀ ਆ, ਜੇਕਰ ਆਪਣੇ ਜਵਾਕਾਂ ਨੂੰ ਸਟਾਰ ਬਣਾਉਣਾ, ਜੇਕਰ ਆਪਣੇ ਜਵਾਕਾਂ ਨੂੰ ਦੇਖਣਾ ਵੀ ਹਾਂ ਇਹ ਵੀ ਇੱਕ ਰੁਸਤਮ ਬਣਨ, ਤਾਂ ਘੱਟੋ ਘੱਟ ਨਹੀਂ ਇੱਕ ਸੀਜ਼ਨ ਲਈ ਤਾਂ ਇਹ ਦੋਹਾਂ ਨੂੰ ਬੈਨ ਕਰਨਾ ਚਾਹੀਦਾ, ਤਾਂ ਕਿ ਜੋ ਬਾਕੀ ਪਲੇਅਰਾਂ ਨੂੰ ਵੀ ਕੰਨ ਹੋ ਜਾਣ। 2-2 ਲੱਖ ਰੁਪਈਆ ਲੈ ਕੇ, 1.5-1.5 ਲੱਖ ਰੁਪਈਆ ਲੈ ਕੇ, ਲੱਖ ਲੱਖ ਰੁਪਈਆ ਲੈ ਕੇ ਪਲੇਅਰ ਆਉਂਦੇ ਨੇ, ਪਰ ਆ ਕੇ ਕੀ ਆਹ ਖੇਡ ਆਉਂਦੇ ਨੇ। ਹਰ ਇੱਕ ਟੂਰਨਾਮੈਂਟ ਦਾ ਆਹੀ ਹਾਲ ਹੁੰਦਾ।
ਇਸ ਵੀਰ ਨੇ ਆਖਿਆ ਕਿ ਜੱਗੂ ਅਤੇ ਬੁਲਟ ਨੂੰ ਇੱਕ ਇੱਕ ਸਾਲ ਵਾਸਤੇ ਬੈਨ ਕਰ ਦੇਣਾ ਚਾਹੀਦਾ ਆ। ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਕਮੈਂਟ ਕਰਕੇ ਦੱਸਿਓ, ਕਿਉਂਕਿ ਹੋਰ ਵੀ ਜਿਹੜੇ ਪਲੇਅਰ ਆ ਉਹਨਾਂ ਦੇ ਕੰਨ ਹੋ ਜਾਣਗੇ। ਹੁਣ ਕਬੱਡੀ ਤਾਂ ਕਬੱਡੀ ਵਾਂਗੂ ਲੋਕ ਖੇਡਦੇ ਨਹੀਂ। ਤੇ ਹੋਰ ਵੀ ਬਹੁਤ ਸਾਰੀਆਂ ਗੱਲਾਂ ਕੀਤੀਆਂ ਨੇ ਇਸ ਵੀਰ ਨੇ, ਤੁਸੀਂ ਜਾ ਕੇ ਇੰਸਟਾਗ੍ਰਾਮ ਤੇ ਅਤੇ YouTube ਤੇ ਵੀ ਦੇਖ ਸਕਦੇ ਹੋ।